ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਅਜਿਹੀ ਅਧਿਆਪਕ ਦੀ ਕਹਾਣੀ ਹੈ ਜਿਹੜੀ ਨੇ ਇੱਕ ਜੈਲਸੀ ਦੇ ਚੱਕਰ ਵਿੱਚ ਇੱਕ ਕੁੜੀ ਦਾ ਸਕੂਲ ਦੇ ਵਿੱਚੋਂ ਨਾਮ ਕੱਟਿਆ ਤੇ ਉਹ ਕੁੜੀ ਕਿਸ ਰੂਪ ਦੇ ਵਿੱਚ ਉਹਦੇ ਸਾਹਮਣੇ ਆਉਂਦੀ ਹੈ। ਪ੍ਰੀਤ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੀ ਸੀ। ਪ੍ਰੀਤ ਦੇ ਘਰ ਵਾਲਾ ਸਰਕਾਰੀ ਅਧਿਆਪਕ ਸੀ, ਪਰ ਪ੍ਰੀਤ ਨੂੰ ਨੌਕਰੀ ਨਹੀਂ ਮਿਲੀ ਸੀ। MA BEd ਸੀ ਉਹ, ਇਸ ਲਈ ਉਹਨੇ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਪ੍ਰੀਤ ਦੇ ਦੋ ਬੱਚੇ ਸੀ, ਇੱਕ ਬੇਟਾ ਤੇ ਇੱਕ ਬੇਟੀ। ਪ੍ਰੀਤ ਦੀ ਬੇਟੀ ਸੀ, ਉਹ ਹਾਲੇ ਛੋਟੀ ਸੀ। ਬੇਟਾ ਉਹਨੇ ਆਪਣੇ ਨਾਲ ਹੀ ਜਿਹੜੇ ਸਕੂਲ ਦੇ ਵਿੱਚ ਜੌਬ ਕਰਦੀ ਸੀ, ਉੱਥੇ ਪੜ੍ਹਨ ਲਾਇਆ ਸੀ। ਕਲਾਸ ਦੇ ਵਿੱਚ ਪ੍ਰੀਤ ਦਾ ਬੇਟਾ ਪੜ੍ਹਦਾ ਸੀ। ਉਸ ਕਲਾਸ ਦੀ ਇੱਕ ਕੁੜੀ ਬਹੁਤ ਹੁਸ਼ਿਆਰ ਸੀ। ਉਹ ਥੋੜ੍ਹੇ ਗਰੀਬ ਘਰ ਦੀ ਸੀ, ਪਰ ਸਾਰੀ ਕਲਾਸ ਵਿੱਚੋਂ ਫਸਟ ਆਉਂਦੀ ਸੀ। ਪ੍ਰੀਤ ਨੂੰ ਇਹ ਹੁੰਦਾ ਸੀ ਵੀ ਕਲਾਸ ਦੇ ਵਿੱਚੋਂ ਮੇਰਾ ਬੇਟਾ ਹੀ ਫਸਟ ਆਵੇ। ਉਹ ਆਪਣੇ ਬੇਟੇ ਨੂੰ ਬਹੁਤ ਕੁੱਟਦੀ, ਉਹਨੂੰ ਝਿੜਕਦੀ, ਉਹਨੂੰ ਬੈਠਣ ਲਈ ਮਜਬੂਰ ਕਰਦੀ ਵੀ ਤੂੰ ਬੈਠ ਪੜ੍ਹ। ਉਹ ਜਿੰਨਾ ਟਾਈਮ ਮਰਜ਼ੀ ਪੜ੍ਹ ਲੈਂਦਾ, ਪਰ ਜਦੋਂ ਵੀ ਕੋਈ ਟੈਸਟ ਵਗੈਰਾ ਹੁੰਦਾ ਜਾਂ ਪੇਪਰ ਹੁੰਦੇ ਤਾਂ ਉਸੇ ਕੁੜੀ ਦੇ ਨੰਬਰ ਹੀ ਵੱਧ ਆਉਂਦੇ। ਉਸ ਕੁੜੀ ਦਾ ਨਾਮ ਸਿੰਮੀ ਸੀ। ਪ੍ਰੀਤ ਆਪਣੇ ਬੇਟੇ ਨੂੰ ਕਹਿੰਦੀ, ਤੂੰ ਨਲਾਇਕ ਐ, ਤੂੰ ਘੱਟ ਦਿਮਾਗ ਵਾਲਾ, ਸਿੰਮੀ ਤੇਰੇ ਨਾਲੋਂ ਵੱਧ ਨੰਬਰ ਕਿਵੇਂ ਲੈ ਜਾਂਦੀ ਹੈ? ਪ੍ਰੀਤ ਦਾ ਬੇਟਾ ਰੋਬੀ ਉਹਨੂੰ ਕਹਿੰਦਾ, ਮੰਮੀ, ਮੈਂ ਵੀ ਬਹੁਤ ਕੋਸ਼ਿਸ਼ ਕਰਦਾ, ਮੇਰੇ ਓਨਾ ਯਾਦ ਨਹੀਂ ਰਹਿੰਦਾ। ਪਰ ਪ੍ਰੀਤ ਉਸ ਕੁੜੀ ਨਾਲ, ਸਿੰਮੀ ਨਾਲ ਥੋੜ੍ਹੀ ਜਿਹੀ ਜੈਲਸੀ ਕਰਨ ਲੱਗ ਜਾਂਦੀ ਹੈ। ਉਹਨੂੰ ਬਿਨਾਂ ਗੱਲ ਤੋਂ ਕਲਾਸ ਦੇ ਵਿੱਚ ਖੜ੍ਹਾ ਕਰ ਲੈਂਦੀ, ਉਹ ਤੋਂ ਕੋਈ ਇਹੋ ਜਿਹਾ ਸਵਾਲ ਪੁੱਛਦੀ ਜਿਹੜਾ ਉਹਨੂੰ ਨਾ ਆਉਂਦਾ ਹੁੰਦਾ, ਉਹਨੂੰ ਗੱਲ-ਗੱਲ 'ਤੇ ਜਲੀਲ ਕਰਦੀ। ਹੁਣ ਪ੍ਰੀਤ ਦਾ ਬੇਟਾ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਹੋ ਗਿਆ ਸੀ। ਇਸ ਕਲਾਸ ਦੇ ਵਿੱਚ ਬੱਚਿਆਂ ਨੂੰ ਕਾਫੀ ਸਮਝ ਆ ਜਾਂਦੀ ਹੁੰਦੀ ਹੈ। ਜਦੋਂ ਪ੍ਰੀਤ ਸਿੰਮੀ ਨੂੰ ਖੜ੍ਹੇ ਕਰਕੇ ਉਹ ਸਵਾਲ ਪੁੱਛਦੀ ਜਿਹੜੇ ਸਿਲੇਬਸ ਦੇ ਵਿੱਚ ਨਾ ਹੁੰਦੇ, ਤਾਂ ਸਿੰਮੀ ਕਹਿ ਦਿੰਦੀ ਬਈ ਮੈਡਮ, ਇਹ ਤਾਂ ਆਪਣੇ ਸਿਲੇਬਸ ਦੇ ਵਿੱਚ ਹੈ ਨਹੀਂ। ਤਾਂ ਸਿੰਮੀ ਦੀ ਮੈਡਮ ਪ੍ਰੀਤ ਉਹਨੂੰ ਕਹਿੰਦੀ, ਤੂੰ ਮੇਰੇ ਮੂਹਰੇ ਬੋਲਦੀ ਐ। ਇਸ ਤਰ੍ਹਾਂ ਕਰਦੇ ਕਰਦੇ ਉਹਦੀ ਨਫ਼ਰਤ ਇੰਨੀ ਵੱਧ ਗਈ ਕਿ ਕਿਉਂਕਿ ਉਹਦਾ ਮੁੰਡਾ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਰੋਬੀ ਨੂੰ ਕੋਈ ਇੰਨੀ ਪੜ੍ਹਾਈ ਨਹੀਂ ਆਉਂਦੀ ਸੀ। ਉਹਨੂੰ ਇਹ ਲੱਗਦਾ ਹੁੰਦਾ ਸੀ ਵੀ ਨਾਲ ਦੇ ਟੀਚਰ ਕਹਿ ਦਿੰਦੇ ਨੇ ਤੁਸੀਂ ਇੱਕ ਅਧਿਆਪਕ ਹੋ ਤੇ ਤੁਹਾਡਾ ਬੇਟਾ ਨਲਾਇਕ ਹੈ, ਕਿਉਂਕਿ ਉਹਦੇ ਘੱਟ ਨੰਬਰ ਆਉਂਦੇ ਸੀ। ਉਹਨੂੰ ਇਹ ਫੀਲ ਹੁੰਦਾ ਸੀ। ਉਹ ਸਿੰਮੀ ਨੂੰ ਡਾਂਟਦੀ ਰਹਿੰਦੀ। ਇੱਕ ਦਿਨ ਉਹਨੇ ਸਿੰਮੀ ਨੂੰ ਕਿਹਾ, ਤੂੰ ਕੰਮ ਨਹੀਂ ਪੂਰਾ ਕੀਤਾ, ਕਾਪੀ ਚੈੱਕ ਕਰਾ। ਸਿੰਮੀ ਕਹਿੰਦੀ ਵੀ ਮੈਡਮ, ਇਹ ਕੰਮ ਤਾਂ ਤੁਸੀਂ ਦੱਸਿਆ ਹੀ ਨਹੀਂ ਸੀ। ਕਹਿੰਦੀ, ਦੱਸਿਆ ਕਿਉਂ ਨਹੀਂ ਸੀ, ਤੂੰ ਆਈ ਨਹੀਂ ਸੀ ਉਸ ਦਿਨ। ਉਹ ਕਹਿੰਦੀ, ਮੈਡਮ ਚੱਲ ਮੈਂ ਪੂਰਾ ਕਰ ਲਊਂ। ਪ੍ਰੀਤ ਕਹਿੰਦੀ, ਤੂੰ ਹਰ ਇੱਕ ਗੱਲ 'ਤੇ ਇਹ ਸਮਝਦੀ ਐ ਵੀ ਮੈਂ ਜ਼ਿਆਦਾ ਇੰਟੈਲੀਜੈਂਟ ਹਾਂ, ਤੂੰ ਮੇਰੀ ਗੱਲ ਨੂੰ ਇਗਨੋਰ ਕਰਦੀ ਐ। ਪ੍ਰੀਤ ਉਹਨੂੰ ਝਿੜਕਦੀ ਐ, ਡਾਂਟਦੀ ਐ ਤੇ ਸਾਰੀ ਕਲਾਸ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਦੀ ਐ। ਹੁਣ ਬੱਚੇ ਥੋੜ੍ਹੇ ਜਿਹੇ ਸਮਝਦਾਰ ਹੁੰਦੇ ਆ।
ਉਹ ਇਨਸਲਟ ਫੀਲ ਕਰਦੇ ਹੈ। ਸਿੰਮੀ ਨੇ ਇਨਸਲਟ ਫੀਲ ਕੀਤੀ ਤਾਂ ਉਹ ਆਪਣੇ ਘਰਦਿਆਂ ਨੂੰ ਨਾਲ ਲੈ ਕੇ ਆ ਗਈ। ਸਿੰਮੀ ਦੇ ਪਾਪਾ ਸੀ, ਉਹ ਵਿਚਾਰੇ ਕਿਸਾਨ, ਛੋਟੀ ਕਿਸਾਨੀ ਦੇ ਵਿੱਚੋਂ ਆਉਂਦੇ ਸੀ। ਚਲੋ ਉਹ ਆਏ, ਉਹਨਾਂ ਨੂੰ ਵੇਖ ਕੇ ਜਿਹੜੀ ਪ੍ਰੀਤ ਮੈਡਮ ਹੈ ਉਹ ਕਹਿੰਦੀ, ਇਹੋ ਜਿਹੋ ਜਿਹੇ ਅਨਪੜ੍ਹ ਗਵਾਰ ਤੁਸੀਂ, ਉਹੋ ਜਿਹੀ ਤੁਹਾਡੀ ਬੇਟੀ ਹੈ। ਉਹਨਾਂ ਦੀ ਨਾ ਕਾਫੀ ਇਨਸਲਟ ਕਰਦੀ ਹੈ ਅਤੇ ਕਹਿੰਦੀ ਹੈ ਕਿ ਤੁਹਾਡੀ ਬੇਟੀ ਆਪਦੇ ਇੰਟੈਲੀਜੈਂਟ ਹੋਣ ਦੀ ਹਵਾ ਕਰਦੀ ਹੈ, ਅਪਮਾਨ ਕਰਦੀ ਹੈ, ਬੱਚਿਆਂ ਨਾਲ ਲੜਦੀ ਹੈ, ਇਹਦੀਆਂ ਆਦਤਾਂ ਸਹੀ ਨਹੀਂ ਹੈਗੀਆਂ, ਤੁਸੀਂ ਚੰਗੇ ਰਹੋ, ਇਹਨੂੰ ਇੱਥੋਂ ਪੜ੍ਹਨੋਂ ਹਟਾ ਲਓ। ਸਿੰਮੀ ਦੇ ਪਾਪਾ ਦੀ ਇਹ ਗੱਲ ਦਿਲ 'ਤੇ ਲੱਗ ਜਾਂਦੀ ਹੈ। ਉਹ ਸੋਚਦਾ, ਇੱਕ ਟੀਚਰ ਹੋ ਕੇ ਉਹ ਔਰਤ ਮੇਰੀ ਕੁੜੀ ਨੂੰ ਇੰਨਾ ਬੋਲ ਗਈ, ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ। ਫਿਰ ਸਿੰਮੀ ਆਪਣੇ ਪਾਪਾ ਨੂੰ ਦੱਸਦੀ ਹੈ, ਮੈਡਮ ਮੈਨੂੰ ਗੱਲ-ਗੱਲ 'ਤੇ ਕਲਾਸ ਦੇ ਵਿੱਚ ਬੇਇੱਜ਼ਤ ਕਰਦੇ ਹੈਗੇ। ਉਹ ਆਪਣੇ ਬੇਟੇ ਨੂੰ ਕਹਿੰਦੇ ਹੈਗੇ ਆ ਵੀ ਇੱਕ ਅਨਪੜ੍ਹ ਪਰਿਵਾਰ ਦੀ ਬੇਟੀ ਹੋ ਕੇ ਇੰਨੀ ਇੰਟੈਲੀਜੈਂਟ ਹੈ, ਤੂੰ ਮੇਰਾ ਬੇਟਾ ਹੋ ਕੇ, ਇੱਕ ਤੇਰੇ ਪਾਪਾ ਵੀ ਸਰਕਾਰੀ ਟੀਚਰ ਹੈ, ਮੈਂ ਵੀ ਟੀਚਰ ਹਾਂ, ਫੇਰ ਵੀ ਨਹੀਂ ਪੜ੍ਹਦਾ। ਕਲਾਸ ਦੇ ਵਿੱਚ ਸਿੰਮੀ ਦੇ ਪਾਪਾ ਸਿੰਮੀ ਨੂੰ ਉਸ ਸਕੂਲ ਦੇ ਵਿੱਚੋਂ ਪੜ੍ਹਨੋਂ ਹਟਾ ਕੇ ਸਰਕਾਰੀ ਸਕੂਲ ਦੇ ਵਿੱਚ ਲਾ ਲੈਂਦੇ ਹੈ। ਜਦੋਂ ਪ੍ਰੀਤ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਸਿੰਮੀ ਸਰਕਾਰੀ ਸਕੂਲ 'ਚ ਲੱਗ ਗਈ, ਤਾਂ ਉਹ ਸ਼ੁਕਰ ਮਨਾਉਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਇਹ ਸਰਕਾਰੀ ਸਕੂਲ ਦੇ ਲਾਇਕ ਸੀ। ਪ੍ਰਿੰਸੀਪਲ ਤੱਕ ਗੱਲ ਪਹੁੰਚਦੀ ਹੈ। ਪ੍ਰਿੰਸੀਪਲ ਪੁੱਛਦੇ ਨੇ ਸਿੰਮੀ ਦੇ ਪਾਪਾ ਨੂੰ ਕਿ ਤੁਸੀਂ ਬੇਟੀ ਨੂੰ ਪੜ੍ਹਨੋਂ ਕਿਉਂ ਹਟਾ ਲਿਆ? ਉਹ ਕਹਿੰਦੇ, ਸਾਡੇ ਵਿੱਚ ਫੀਸ ਭਰਨ ਦੀ ਸਮਰੱਥਾ ਨਹੀਂ ਸੀ, ਇਸੇ ਲਈ ਅਸੀਂ ਹਟਾ ਲਿਆ। ਚਲੋ ਸਿੰਮੀ ਸਰਕਾਰੀ ਸਕੂਲ 'ਚ ਪੜ੍ਹਦੀ ਰਹਿੰਦੀ ਹੈ। ਪ੍ਰੀਤ ਦਾ ਬੇਟਾ ਉਸੇ ਸਕੂਲ 'ਚ ਹੁੰਦਾ ਹੈ। ਜਦੋਂ ਸਿੰਮੀ ਪਲੱਸ 2 ਕਰ ਲੈਂਦੀ ਹੈ, ਪਲੱਸ 2 'ਚੋਂ ਨੰਬਰ ਇੰਨੇ ਜ਼ਿਆਦਾ ਹੁੰਦੇ ਹੈ ਕਿ ਉਹਨੂੰ scholarship ਮਿਲ ਜਾਂਦੀ ਹੈ। ਯੂਨੀਵਰਸਿਟੀ ਦੇ ਵਿੱਚ ਉਹਨੂੰ ਸਿੱਧੀ ਡਿਗਰੀ ਦੇ ਵਿੱਚ ਦਾਖਲਾ ਮਿਲ ਜਾਂਦਾ ਅਤੇ ਨਾਲੇ ਉਹਦੀ ਪੜ੍ਹਾਈ ਫਰੀ ਹੁੰਦੀ ਹੈ, ਕਿਉਂਕਿ scholarship ਮਿਲਣ ਕਰਕੇ ਉਹਦੀ ਫੀਸ ਮਾਫ ਹੋ ਜਾਂਦੀ ਹੈ। ਸਿੰਮੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈਗੀ ਸੀ, ਉਹ ਇੰਜੀਨੀਅਰ ਕਰ ਲੈਂਦੀ ਹੈ। ਇੰਜੀਨੀਅਰਿੰਗ ਕਰਨ ਤੋਂ ਬਾਅਦ ਉਹਨੂੰ ਨਾਲ ਦੀ ਨਾਲ ਨੌਕਰੀ ਮਿਲ ਜਾਂਦੀ ਹੈ। ਪਰ ਇੱਧਰ ਪ੍ਰੀਤ ਦਾ ਬੇਟਾ, ਉਹਦੇ ਤੋਂ BA ਵੀ ਮਸਾਂ ਹੋਈ ਸੀ। ਹਰ ਵਾਰ ਹਰ ਸਮੈਸਟਰ 'ਚੋਂ ਉਹਦੀ ਰੀਪੇਅਰ ਹੁੰਦੀ ਸੀ। ਰੀਪੇਅਰਾਂ ਕੱਢ ਕੱਢ ਕੇ ਉਹ ਮਸਾਂ BA ਕੀਤੀ। BA ਦੇ ਉਹਦੇ 40% ਨੰਬਰ ਵੀ ਨਾ ਬਣੇ। ਪ੍ਰੀਤ ਆਪਣੇ ਬੇਟੇ ਨੂੰ ਕੋਸਦੀ ਰਹਿੰਦੀ। ਪ੍ਰੀਤ ਦੀ ਬੇਟੀ ਸੀ, ਛੋਟੀ ਸੀ, ਉਹ ਇੰਟੈਲੀਜੈਂਟ ਸੀ, ਉਹ ਵਧੀਆ ਪੜ੍ਹਦੀ ਸੀ। ਚਲੋ ਪ੍ਰੀਤ ਸੋਚਦੀ ਹੈ, ਹੁਣ ਮੇਰੇ ਨਲਾਇਕ ਬੇਟੇ ਨੇ ਕੁਝ ਕਰਨਾ ਤਾਂ ਨਹੀਂ।
ਇਹਨੂੰ ਕੋਈ ਨਾ ਕੋਈ ਡਿਪਲੋਮਾ ਕਰਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਨਾ ਤਾਂ ਇਹਦੇ ਗ੍ਰੈਜੂਏਸ਼ਨ ਦੇ ਨੰਬਰ ਨੇ, ਨਾ ਇਹਦੇ ਪਲੱਸ 2 ਦੇ, ਜਿਹਦੇ ਬੇਸ 'ਤੇ ਮੈਰਿਟ ਬਣਨੀ ਹੁੰਦੀ ਹੈ, ਅਤੇ ਨਾ ਹੀ ਇਹ ਤੋਂ ਕੋਈ ਅੱਗੇ ਜਾ ਕੇ ਟੈਸਟ ਕਲੀਅਰ ਹੋਵੇ। ਇਸ ਕਰਕੇ ਉਹ ਕਿਸੇ ਕੰਪਨੀ ਦੇ ਵਿੱਚ ਉਹਨੂੰ ਕੰਮ 'ਤੇ ਲਾ ਦਿੰਦੀ ਹੈ ਬਈ ਕੋਈ ਕੰਮ ਸਿੱਖ ਲੈ, ਕੋਈ ਹੱਥੀਂ ਵੈਲਡਰ ਜਾਂ ਪਲੰਬਰ ਦਾ ਇੱਦਾਂ ਦਾ ਕੋਈ ਕੰਮ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਜੇ ਇਹ ਕੋਈ ਹੱਥੀਂ ਕੰਮ ਸਿੱਖ ਜੂਗਾ ਤਾਂ ਮੈਂ ਇਹਨੂੰ ਕੋਈ ਛੋਟੀ ਮੋਟੀ ਡਿਗਰੀ ਦਵਾ ਕੇ ਬਾਹਰ ਭੇਜ ਦਿਉਂਗੀ। ਚਲੋ, ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਉੱਧਰੋਂ ਸਿੰਮੀ ਨੂੰ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਵਧੀਆ ਜੋਬ ਮਿਲ ਜਾਂਦੀ ਹੈ। ਸਰਕਾਰੀ ਨੌਕਰੀ ਨਾਲੋਂ ਵੀ ਵੱਧ ਸਹੂਲਤਾਂ ਹੁੰਦੀਆਂ ਅਤੇ ਸਿੰਮੀ ਚਾਹੁੰਦੀ ਸਰਕਾਰੀ ਟੈਸਟ ਦੇ ਕੇ ਸਰਕਾਰੀ ਨੌਕਰੀ 'ਤੇ ਵੀ ਲੱਗ ਸਕਦੀ ਸੀ, ਪਰ ਉਹਨੂੰ ਪਤਾ ਸੀ ਵੀ ਇਸ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਕੇ ਮੇਰੀ ਤਨਖਾਹ ਵੀ ਵਧੂਗੀ, ਮੈਨੂੰ ਹੋਰ ਵੀ ਬੈਨੀਫਿਟ ਵੀ ਮਿਲਣਗੇ, ਕਿਉਂਕਿ ਜੇ ਆਪਾਂ ਨੌਕਰੀ ਕਰਦੇ ਹਾਂ ਤਾਂ ਆਪਾਂ ਆਪਣੀ ਆਰਥਿਕ ਸਥਿਤੀ ਸੁਧਾਰਨ ਲਈ ਇਹੀ ਕਰਦੇ ਹਾਂ ਬਈ ਚਲੋ ਅਸੀਂ ਵਧੀਆ ਪੈਸਾ ਕਮਾਵਾਂਗੇ। ਅਤੇ ਉਸ ਕੰਪਨੀ ਦੇ ਵਿੱਚ ਵੀ ਸਿੰਮੀ ਵਧੀਆ ਜੋਬ ਕਰ ਰਹੀ ਸੀ। ਸਿੰਮੀ ਨੂੰ ਜੋਬ ਕਰਦੀ ਨੂੰ 2 ਸਾਲ ਹੋ ਜਾਂਦੇ ਆ। ਉਸੇ ਕੰਪਨੀ ਦੇ ਵਿੱਚ ਪ੍ਰੀਤ ਦਾ ਬੇਟਾ ਰੋਬੀ ਕੰਮ ਕਰਦਾ ਹੁੰਦਾ। ਉਹ ਛੋਟੀ ਪੋਸਟ 'ਤੇ ਹੁੰਦਾ, ਕਲਰਕ ਦੀ ਪੋਸਟ 'ਤੇ, ਪਰ ਸਿੰਮੀ ਉਸ ਕੰਪਨੀ ਦੀ ਮੈਨੇਜਰ ਹੁੰਦੀ ਹੈ। ਇੱਕ ਦਿਨ ਪ੍ਰੀਤ ਦਾ ਬੇਟਾ ਰੋਬੀ ਆਪਣੀ ਮੈਨੇਜਰ ਦੇ ਦਫ਼ਤਰ ਵਿੱਚ ਜਾਂਦਾ ਅਤੇ ਇਹ ਲੱਗਦਾ ਹੁੰਦਾ ਵੀ ਇਹ ਕੁੜੀ ਜਿਹੜੀ ਮੈਡਮ ਹੈ, ਮੈਂ ਇਹਨੂੰ ਕਿਤੇ ਵੇਖਿਆ ਲੱਗਦਾ। ਉਹ ਦਿਮਾਗ 'ਤੇ ਜ਼ੋਰ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਹੁਣ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਉਹ ਮਿਲੇ ਸੀ। ਵੈਸੇ ਵੀ ਰਹਿਣ ਸਹਿਣ ਦਾ ਫਰਕ ਪੈ ਜਾਂਦਾ ਬੱਚਿਆਂ ਦਾ, ਅਤੇ ਉਹਦੇ ਯਾਦ ਨਹੀਂ ਆ ਰਿਹਾ ਸੀ ਗੱਲ ਵੀ ਮੈਂ ਇਹਨੂੰ ਕਿੱਥੇ ਵੇਖਿਆ। ਇਸੇ ਤਰ੍ਹਾਂ ਕੰਮ ਧੰਦੇ ਦੇ ਸਿਲਸਿਲੇ ਦੇ ਵਿੱਚ ਉਹ ਆਪਣੀ ਮੈਡਮ ਦੇ ਦਫ਼ਤਰ ਵਿੱਚ ਜਾਂਦਾ ਰਹਿੰਦਾ, ਫਾਈਲਾਂ ਫੜਾਉਣ, ਕੋਈ ਹੋਰ ਕੰਮ ਹੁੰਦੇ ਆ ਜਿਹੜੇ ਕਲਰਕ ਜਿਨ੍ਹਾਂ ਨੇ ਆਪਣੇ ਮੈਨੇਜਰ ਤੋਂ ਕੋਈ ਸਾਈਨ ਕਰਵਾਉਣੇ ਜਾਂ ਕੁਝ ਵੀ, ਇਸ ਤਰ੍ਹਾਂ ਦੋਨਾਂ ਦੀ ਮੁਲਾਕਾਤ ਹੁੰਦੀ ਰਹਿੰਦੀ ਹੈ। ਇੱਕ ਦਿਨ ਉਹ ਜਦੋਂ ਮੈਡਮ ਕੋਲ ਫਾਈਲ ਦੇਣ ਜਾਂਦਾ, ਉਸ ਦਿਨ ਸਿੰਮੀ ਥੋੜ੍ਹੀ ਰਿਲੈਕਸ ਹੁੰਦੀ ਹੈ ਅਤੇ ਉਹ ਆਪਣੇ ਕਲਰਕ ਨੂੰ ਕਹਿੰਦੀ ਹੈ ਕਿ ਤੁਹਾਡਾ ਨਾਮ ਕੀ ਹੈ? ਉਹ ਕਹਿੰਦਾ, ਜੀ ਵੈਸੇ ਤਾਂ ਮੇਰਾ ਨਾਮ ਸਰਬਜੀਤ ਹੈ, ਪਰ ਛੋਟਾ ਨਾਮ ਮੇਰਾ ਰੋਬੀ ਹੈ। ਸਿੰਮੀ ਨੂੰ ਪਤਾ ਲੱਗ ਜਾਂਦਾ ਵੀ ਇਹ ਉਹੀ ਰੋਬੀ ਹੈ, ਪਰ ਰੋਬੀ ਨੂੰ ਨਹੀਂ ਪਛਾਣ ਆਉਂਦੀ। ਸਿੰਮੀ ਸੋਚਦੀ ਹੈ ਬਈ ਇਹ ਪ੍ਰੀਤ ਮੈਡਮ ਦਾ ਬੇਟਾ ਲੱਗਦਾ ਹੈ, ਪਰ ਉਹ ਪੁੱਛ ਕੇ ਉਹਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੀ। ਉਹ ਇਸੇ ਤਰ੍ਹਾਂ ਆਪਦੇ ਕੰਮ ਦੇ ਸਿਲਸਿਲੇ ਦੇ ਵਿੱਚ ਮਿਲਦੇ ਰਹਿੰਦੇ ਆ।
ਪਰ ਰੋਬੀ ਵਾਰ-ਵਾਰ ਆਪਣੇ ਦਿਮਾਗ 'ਤੇ ਇਹ ਗੱਲ ਲੈ ਕੇ ਆਉਂਦਾ, ਆਪਣੇ ਦਿਮਾਗ 'ਤੇ ਜ਼ੋਰ ਪਾਉਂਦਾ ਬਈ ਮੇਰੇ ਯਾਦ ਕਿਉਂ ਨਹੀਂ ਆ ਰਿਹਾ, ਮੈਡਮ ਮੈਂ ਕਿੱਥੇ ਵੇਖੇ ਨੇ, ਪਰ ਉਹਦੇ ਯਾਦ ਨਹੀਂ ਆਉਂਦਾ। ਜਦੋਂ ਉਹ ਮੈਡਮ ਕੋਲ ਜਾਂਦਾ, ਉਹਨੂੰ ਸਿੰਮੀ ਪਸੰਦ ਆਉਣ ਲੱਗ ਜਾਂਦੀ ਹੈ, ਉਹਨੂੰ ਲਾਇਕ ਕਰਨ ਲੱਗ ਜਾਂਦਾ ਹੈ। ਰੋਬੀ ਦਾ ਬਿਹੇਵ ਬਹੁਤ ਵਧੀਆ ਸੀ ਕੰਪਨੀ ਦੇ ਵਿੱਚ ਸਾਰੇ ਇੰਪਲੋਇਜ਼ ਦੇ ਨਾਲ। ਭਾਵੇਂ ਉਹ ਛੋਟੀ ਪੋਸਟ 'ਤੇ ਸੀ, ਪਰ ਉਹਨੂੰ ਬੋਲਣ ਦਾ ਸਲੀਕਾ ਸੀ, ਆਪਸ ਵਿੱਚ ਕਿਵੇਂ ਰਹਿਣਾ, ਕਲੀਗਜ਼ ਦੇ ਨਾਲ ਕਿਵੇਂ ਵਰਤਣਾ, ਇਸ ਗੱਲ ਦਾ ਪਤਾ ਸੀ। ਅਤੇ ਜਿਹੜੀ ਸਿੰਮੀ ਹੁੰਦੀ ਹੈ, ਉਹ ਵੀ ਰੋਬੀ ਦੀ ਇਸ ਗੱਲ ਤੋਂ ਪ੍ਰਭਾਵਿਤ ਹੁੰਦੀ ਹੈ। ਉਹਦੇ ਨਾਲ ਕਿਤੇ ਨਾ ਕਿਤੇ ਆਨੇ ਬਹਾਨੇ ਬੈਠ ਜਾਂਦੀ ਹੈ, ਗੱਲਬਾਤ ਕਰਦੀ ਹੈ। ਇੱਕ ਦਿਨ ਰੋਬੀ ਪੁੱਛ ਹੀ ਲੈਂਦਾ ਬੇਝਿਜਕ ਹੋ ਕੇ, ਮੈਡਮ, ਮੈਂ ਜਦੋਂ ਵੀ ਤੁਹਾਨੂੰ ਮਿਲਦਾ, ਤੁਹਾਡੇ ਨਾਲ ਗੱਲਬਾਤ ਕਰਦਾ, ਮੈਨੂੰ ਇਹ ਮਹਿਸੂਸ ਹੁੰਦਾ ਬਈ ਆਪਾਂ ਕਿਤੇ ਮਿਲੇ ਹਾਂ, ਮੈਂ ਤੁਹਾਨੂੰ ਵੇਖਿਆ, ਤੁਸੀਂ ਮੈਨੂੰ ਜਾਣਦੇ ਹੋ? ਤਾਂ ਸਿੰਮੀ ਕਹਿੰਦੀ ਕਿ ਰੋਬੀ, ਮੈਂ ਜਾਣਦੀ ਹਾਂ ਤੁਹਾਨੂੰ, ਪਰਸਨਲੀ ਜਾਣਦੀ ਹਾਂ, ਤਾਂ ਤੁਸੀਂ ਵੀ ਮੈਨੂੰ ਜਾਣਦੇ ਹੋ, ਪਰ ਤੁਸੀਂ ਭੁੱਲ ਗਏ। ਉਹ ਕਹਿੰਦੇ ਵੀ ਨਹੀਂ, ਮੇਰੇ ਨਹੀਂ ਯਾਦ ਆ ਰਿਹਾ ਮੈਡਮ। ਫਿਰ ਉਹ ਦੱਸਦੀ ਹੈ ਕਿ ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹੇ ਹੋ? ਫਿਰ ਉਹ ਆਪਣੇ ਸਕੂਲ ਦਾ ਨਾਮ ਦੱਸਦਾ ਕਿ ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ। ਉਹ ਕਹਿੰਦੀ ਉੱਥੇ ਹੀ ਮੈਂ ਪੜ੍ਹਦੀ ਸੀ, ਤੁਹਾਡੇ ਜਦੋਂ ਆਪਾਂ ਪੰਜਵੀਂ ਛੇਵੀਂ ਵਿੱਚ ਪੜ੍ਹਦੇ ਸੀ, ਤੁਹਾਡੇ ਮੰਮੀ ਟੀਚਰ ਸੀ, ਮੈਨੂੰ ਉਹ ਹਰ ਵਕਤ ਕਿਵੇਂ ਕਲਾਸ ਦੇ ਸਾਹਮਣੇ ਡਾਂਟਦੇ ਹੁੰਦੇ ਸੀ। ਤਾਂ ਰੋਬੀ ਕਹਿੰਦਾ, ਹਾਂ ਮੈਡਮ, ਯਾਦ ਆ ਗਈ ਗੱਲ। ਉਹ ਸ਼ਰਮਿੰਦਾ ਹੋ ਕੇ ਕਹਿੰਦਾ ਹੈ, ਮੈਡਮ, ਮੇਰੇ ਮੰਮੀ ਤੁਹਾਡੇ ਨਾਲ ਵਧੀਆ ਬਿਹੇਵ ਨਹੀਂ ਕਰਦੀ ਸੀ, ਉਸ ਗੱਲ ਦਾ ਮੈਨੂੰ ਹਮੇਸ਼ਾ ਅਫਸੋਸ ਰਹਿੰਦਾ ਸੀ, ਪਰ ਮੈਂ ਕੁਝ ਬੋਲ ਨਹੀਂ ਸਕਦਾ ਸੀ ਕਿਉਂਕਿ ਮੇਰੇ ਮੰਮੀ ਤੇ ਉੱਤੋਂ ਟੀਚਰ ਵੀ ਸੀ। ਪਰ ਜਦੋਂ ਤੁਸੀਂ ਸਕੂਲੋਂ ਹਟੇ ਤਾਂ ਮੈਨੂੰ ਬਹੁਤ ਦੁੱਖ ਹੋਇਆ ਸੀ। ਪਰ ਕਹਿੰਦੇ ਸਾਨੂੰ ਇਹ ਗੱਲ ਪਤਾ ਲੱਗੀ ਸੀ ਬਈ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਲੱਗ ਗਏ। ਤਾਂ ਸਿੰਮੀ ਫੇਰ ਦੱਸਦੀ ਹੈ, ਹਾਂ ਵੀ ਮੈਂ ਜਦੋਂ ਤੇਰੇ ਮੰਮੀ ਮੈਨੂੰ ਜ਼ਿਆਦਾ ਜਲੀਲ ਕਰਦੀ ਸੀ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਮੇਰੇ ਪਾਪਾ ਵੀ ਇਹੀ ਕਹਿੰਦੇ ਹੁੰਦੇ ਸੀ ਵੀ ਮਿਹਨਤ ਹੀ ਕਰਨੀ ਹੈ, ਸਰਕਾਰੀ ਸਕੂਲ 'ਚ ਰਹਿ ਕੇ ਵੀ ਤਾਂ ਕੀਤੀ ਜਾ ਸਕਦੀ ਹੈ। ਫਿਰ ਹੁਣ ਮੈਂ ਇੰਜੀਨੀਅਰ ਕੀਤੀ ਅਤੇ ਮੈਨੂੰ ਇੱਥੇ ਜੋਬ ਮਿਲੀ। ਰੋਬੀ ਕਹਿੰਦਾ ਕਿ ਮੈਂ ਤੁਹਾਡੇ ਜਿੰਨਾ ਇੰਟੈਲੀਜੈਂਟ ਨਹੀਂ ਸੀ, ਇਸੇ ਲਈ ਮੇਰੀ ਮੰਮੀ ਮੈਨੂੰ ਕੋਈ ਜ਼ਿਆਦਾ ਪਸੰਦ ਨਹੀਂ ਕਰਦੀ ਸੀ। ਫਿਰ ਸਿੰਮੀ ਰੋਬੀ ਨੂੰ ਕਹਿੰਦੀ ਹੈ, ਤੁਸੀਂ ਸ਼ਰਮਿੰਦਾ ਨਾ ਹੋਵੋ, ਮੈਨੂੰ ਇਸ ਗੱਲ ਦਾ ਕੋਈ ਨਹੀਂ, ਪਰ ਤੁਹਾਡਾ ਨੇਚਰ ਤੁਹਾਡੀ ਮੰਮੀ ਨਾਲੋਂ ਬਿਲਕੁਲ ਵੱਖਰਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਜਦੋਂ ਤੇਰੇ ਮੰਮੀ ਤੇਰੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰਦੀ ਸੀ ਤਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਬਈ ਪਤਾ ਨਹੀਂ ਤੁਸੀਂ ਆਪਣੇ ਦਿਲ ਦਿਮਾਗ ਦੇ ਵਿੱਚ ਕੀ ਗੱਲ ਰੱਖਦੇ ਹੋ ਤੇ ਵੱਡੇ ਹੋ ਕੇ ਪਤਾ ਨਹੀਂ ਤੁਸੀਂ ਕਿੱਦਾਂ ਦੇ ਇਨਸਾਨ ਬਣੋਗੇ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਤੁਹਾਡੀ ਪਰਵਰਿਸ਼ ਜਿਵੇਂ ਮਰਜ਼ੀ ਹੋਈ, ਪਰ ਤੁਸੀਂ ਇੱਕ ਵਧੀਆ ਇਨਸਾਨ ਹੋ। ਚਲੋ, ਗੱਲਾਂ ਕਰਦੇ ਕਰਦੇ ਦੋਨਾਂ ਦੀ ਦੋਸਤੀ ਹੋ ਜਾਂਦੀ ਹੈ। ਇੱਕ ਦਿਨ ਰੋਬੀ ਕਹਿੰਦਾ, ਮੈਡਮ, ਗੱਲ ਤਾਂ ਵੈਸੇ ਛੋਟਾ ਮੂੰਹ ਤੇ ਵੱਡੀ ਹੋਊ, ਪਰ ਕਹਿੰਦਾ I like you, ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਪਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓ। ਬਸ ਮੈਂ ਤੁਹਾਡੇ ਪ੍ਰਤੀ ਜੋ ਫੀਲਿੰਗ ਸੀ ਉਹਦਾ ਇਜ਼ਹਾਰ ਕੀਤਾ। ਮੈਂ ਕੋਈ ਵੀ ਗੱਲ ਆਪਣੇ ਦਿਲ 'ਚ ਨਹੀਂ ਰੱਖਣਾ ਚਾਹੁੰਦਾ ਸੀ, ਕਿਉਂਕਿ ਮੈਂ ਤੁਹਾਨੂੰ ਉਦੋਂ ਤੋਂ ਹੀ ਪਸੰਦ ਕਰਦਾ ਸੀ ਜਦੋਂ ਸਕੂਲ ਦੇ ਵਿੱਚ ਮੰਮੀ ਤੁਹਾਡੇ ਨਾਲ ਇੱਦਾਂ ਦਾ ਬਿਹੇਵ ਕਰਦੇ ਸੀ। ਤਾਂ ਸਿੰਮੀ ਕਹਿੰਦੀ, ਜੇ ਮੈਨੂੰ ਤੁਸੀਂ ਪਸੰਦ ਕਰਦੇ ਹੋ ਫਿਰ ਵਿਆਹ ਲਈ ਪ੍ਰਪੋਜ਼ ਕਰਨ ਦੇ ਵਿੱਚ ਕੀ ਹਰਜ ਹੈ? ਤੁਸੀਂ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦੇ? ਤਾਂ ਰੋਬੀ ਕਹਿੰਦਾ, ਬਈ ਤੁਸੀਂ ਕਿਹੜੀ ਪੋਸਟ ਤੇ, ਮੈਂ ਕਿਹੜੀ ਤੇ, ਨਾਲੇ ਮੇਰੀ ਮਾਂ ਤੁਹਾਨੂੰ ਇੰਨਾ ਜਲੀਲ ਕਰਦੀ ਆ ਰਹੀ ਸਕੂਲ ਦੇ ਵਿੱਚ, ਤੁਹਾਨੂੰ ਉਸ ਸਕੂਲ ਦੇ ਵਿੱਚੋਂ ਕੱਢਣ ਲਈ ਜ਼ਿੰਮੇਵਾਰ ਸੀ, ਕੀ ਤੁਸੀਂ ਉਸ ਨੂੰ ਸੱਸ ਦੇ ਰੂਪ ਵਿੱਚ ਸਵੀਕਾਰ ਕਰ ਲਵੋਗੇ? ਤਾਂ ਸਿੰਮੀ ਕਹਿੰਦੀ, ਰੋਬੀ, ਮੈਂ ਜ਼ਿੰਦਗੀ ਤੁਹਾਡੇ ਨਾਲ ਕੱਢਣੀ ਹੈ, ਹੋ ਸਕਦਾ ਮੈਂ ਵੀ ਤੁਹਾਨੂੰ ਪਸੰਦ ਕਰਦੀ ਹੋਵਾਂ। ਠੀਕ ਹੈ, ਤੁਸੀਂ ਆਪਣਾ ਪੱਖ ਰੱਖਤਾ, ਤੁਸੀਂ ਮੇਰਾ ਪੱਖ ਤਾਂ ਸੁਣਿਆ ਹੀ ਨਹੀਂ। ਨਾਲੇ ਦੂਜੀ ਗੱਲ, ਜੇ ਮੰਨ ਲਓ ਤੁਹਾਡੇ ਮੰਮੀ ਨੇ ਮੇਰੇ ਨਾਲ ਉਦੋਂ ਜੋ ਬਿਹੇਵ ਕੀਤਾ ਤਾਂ ਉਹਨਾਂ ਦਾ ਕਿਤੇ ਪਛਤਾਵਾ ਤਾਂ ਜ਼ਰੂਰ ਹੋਊਗਾ। ਜੇ ਤੁਹਾਡੇ ਨਾਲ ਮੇਰਾ ਵਿਆਹ ਨਹੀਂ ਹੁੰਦਾ, ਕਿਤੇ ਹੋਰ ਮੇਰਾ ਵਿਆਹ ਹੁੰਦਾ, ਉੱਥੇ ਵੀ ਤਾਂ ਮੇਰੇ ਹਸਬੈਂਡ ਦੀ ਮਾਂ ਹੋਊਗੀ, ਹੋ ਸਕਦਾ ਉਹਦੇ ਨਾਲ ਵੀ ਮੇਰੇ ਵਿਚਾਰਕ ਮਤਭੇਦ ਹੋ ਜਾਣ, ਜਿਹਦਾ ਮਤਲਬ ਇਹ ਤਾਂ ਨਹੀਂ ਮੈਂ ਇਸ ਗੱਲ ਨੂੰ ਆਪਣੇ ਦਿਲ ਦਿਮਾਗ 'ਤੇ ਹਾਵੀ ਨਾ ਹੋਣ ਦੇਵਾਂ ਵੀ ਮੈਂ ਤੁਹਾਨੂੰ ਪਸੰਦ ਕਰਦੀ ਹਾਂ। ਪਰ ਮੈਂ ਤੁਹਾਡੇ ਨਾਲ ਇਸ ਕਰਕੇ ਵਿਆਹ ਕਰਾਉਣਾ, ਇਸ ਕਰਕੇ ਨਹੀਂ ਰਹਿਣਾ ਵੀ ਤੁਹਾਡੇ ਮੰਮੀ ਨੇ ਇੱਦਾਂ ਕੀਤਾ। ਕਹਿੰਦੀ, ਮੈਂ ਇਹ ਗੱਲਾਂ ਨਹੀਂ ਰੱਖਦੀ। ਤੇ ਰਹੀ ਗੱਲ ਅਹੁਦੇ ਦੀ, ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ, ਕੋਈ ਵੀ ਇਨਸਾਨ ਮਿਹਨਤੀ ਹੋਣਾ ਚਾਹੀਦਾ। ਮੈਨੂੰ ਨਹੀਂ ਇਸ ਗੱਲ ਦਾ ਫਰਕ ਪੈਂਦਾ ਬਈ ਤੇਰੇ ਨੰਬਰ ਘੱਟ ਸੀ, ਇਹਦੇ ਵਿੱਚੋਂ ਤਾਂ ਤੈਨੂੰ ਕਲਰਕ ਦੀ ਨੌਕਰੀ ਮਿਲੀ ਹੈ। ਕਲਰਕ ਕਿਹੜਾ ਕੋਈ ਇਨਸਾਨ ਨਹੀਂ ਹੁੰਦੇ? ਸਾਰਿਆਂ ਤੋਂ ਪਹਿਲਾਂ ਇੱਕ ਇਨਸਾਨ ਇਨਸਾਨ ਹੋਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਹੈ ਉਹਦੇ 'ਚ। ਬਾਕੀ ਤੇਰੇ 'ਤੇ ਕੋਈ ਦਬਾਅ ਨਹੀਂ ਹੈਗਾ। ਜੇ ਵਾਕਈ ਤੂੰ ਮੈਨੂੰ ਪਸੰਦ ਕਰਦਾ ਹੈ, ਵਿਆਹ ਲਈ ਮੈਂ ਰਾਜ਼ੀ ਹਾਂ, ਤੂੰ ਆਪਣੀ ਮੰਮੀ ਨਾਲ ਗੱਲ ਕਰ ਸਕਦਾ ਹੈ। ਫਿਰ ਉਹ ਕਹਿੰਦਾ, ਮੈਂ ਆਪਣੀ ਮੰਮੀ ਨਾਲ ਇੱਦਾਂ ਗੱਲ ਨਹੀਂ ਕਰੂੰਗਾ, ਮੈਂ ਮੇਰੀ ਮੰਮੀ ਨੂੰ ਮਿਲਾਉਣ ਲਈ ਲੈ ਕੇ ਆਊਂਗਾ, ਮੈਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ। ਫਿਰ ਰੋਬੀ ਇਹ ਵੀ ਕਹਿੰਦਾ ਹੈ ਕਿ ਤੁਹਾਡੇ ਘਰ ਦੇ ਇਤਰਾਜ਼ ਨਾ ਕਰਨ। ਤਾਂ ਸਿੰਮੀ ਕਹਿੰਦੀ, ਨਹੀਂ, ਮੇਰੇ ਘਰਦਿਆਂ ਨੂੰ ਮੇਰੇ 'ਤੇ ਯਕੀਨ ਹੈ, ਮੇਰੇ 'ਤੇ ਟਰਸਟ ਕਰਦੇ ਹੈ, ਇਹ ਨਹੀਂ ਹੋ ਸਕਦਾ ਮੇਰੇ ਘਰ ਦੇ ਮੈਨੂੰ ਮਨ੍ਹਾ ਕਰ ਦੇਣ।
ਤਾਂ ਉਹ ਕਹਿੰਦਾ, ਜਦੋਂ ਤੁਹਾਡੇ ਘਰਦਿਆਂ ਨੂੰ, ਤੇਰੇ ਪਾਪਾ ਨੂੰ ਇਹ ਪਤਾ ਲੱਗੂ ਵੀ ਉਸੇ ਮੈਡਮ ਦੇ ਬੇਟੇ ਨਾਲ ਤੁਸੀਂ ਵਿਆਹ ਕਰਵਾਉਣ ਲਈ ਰਾਜ਼ੀ ਹੋ ਜਿਨ੍ਹਾਂ ਕਰਕੇ ਤੁਸੀਂ ਸਕੂਲ ਛੱਡਿਆ ਸੀ। ਸਿੰਮੀ ਕਹਿੰਦੀ, ਨਹੀਂ, ਮੇਰੇ ਪਾਪਾ ਦੀ ਸੋਚ ਇੰਨੀ ਛੋਟੀ ਨਹੀਂ ਹੈਗੀ। ਉਹ ਇੰਨੀ ਛੋਟੀ ਗੱਲ 'ਤੇ ਸ਼ਿਕਵਾ ਕਰਨ, ਗੁੱਸਾ ਕਰਨ ਵਾਲੇ। ਨਾਲੇ ਦੂਜੀ ਗੱਲ, ਜੇ ਤੇਰੇ ਮੰਮਾ ਨੇ ਮੈਨੂੰ ਉਸ ਸਕੂਲ ਦੇ ਵਿੱਚੋਂ ਕੱਢਿਆ ਤਾਂ ਮੈਂ ਹੋਰ ਮਿਹਨਤ ਕੀਤੀ ਤਾਂ ਮੈਂ ਅੱਜ ਇਸ ਪੋਸਟ 'ਤੇ ਬੈਠੀ ਹਾਂ। ਚਲੋ ਰੋਬੀ ਖੁਸ਼ ਹੋ ਜਾਂਦਾ ਹੈ। ਉਹ ਸ਼ਾਮ ਨੂੰ ਆਪਣੇ ਘਰ ਆਉਂਦਾ ਹੈ। ਘਰ ਆ ਕੇ ਉਹ ਆਪਣੇ ਮੰਮੀ ਪਾਪਾ ਤੇ ਭੈਣ ਨੂੰ ਬਿਠਾ ਕੇ ਗੱਲ ਕਰਦਾ ਕਿ ਮੈਂ ਤੁਹਾਨੂੰ ਕਿਸੇ ਨੂੰ ਮਿਲਵਾਉਣ ਲੈ ਕੇ ਜਾਣਾ। ਮੇਰੀ ਕੰਪਨੀ ਦੇ ਵਿੱਚ ਮੇਰੇ ਮੈਡਮ ਨੇ ਮੈਨੇਜਰ, ਉਹ ਤੁਹਾਨੂੰ ਮਿਲਣਾ ਚਾਹੁੰਦੇ ਐ। ਤਾਂ ਪ੍ਰੀਤ ਪੁੱਛਦੀ ਐ, ਕਿਉਂ ਮਿਲਣਾ ਚਾਹੁੰਦੇ ਐ? ਰੋਬੀ ਕਹਿੰਦਾ, ਮੈਨੂੰ ਨਹੀਂ ਪਤਾ ਮੰਮੀ, ਉਹ ਨਾ ਜਦੋਂ ਮੈਂ ਜਾਂਦਾ ਉਹਨਾਂ ਕੋਲ ਕੰਮ ਲਈ ਮੇਰੇ ਨਾਲ ਗੱਲਬਾਤ ਕਰਦੇ ਆ, ਅਸੀਂ ਵਧੀਆ ਦੋਸਤ ਹੋ ਗਏ ਆ। ਮੈਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਪੇਰੈਂਟਸ ਨੂੰ ਮਿਲਣਾ ਚਾਹੁੰਦੀ ਆ। ਚਲੋ ਪ੍ਰੀਤ ਕਹਿੰਦੀ, ਠੀਕ ਹੈ ਪੁੱਤ, ਜ਼ਰੂਰ, ਕਿੱਥੇ ਮਿਲ ਗਏ, ਆਪਾਂ ਬਾਹਰ ਕਿਤੇ ਮਿਲ ਲਾਂਗੇ। ਰੋਬੀ ਕਹਿੰਦਾ, ਨਹੀਂ, ਕੰਪਨੀ ਦੇ ਵਿੱਚ ਹੀ ਆ ਜਾਓ ਤੁਸੀਂ, ਆਫਿਸ ਆ ਜਾਇਓ। ਅਗਲੇ ਦਿਨ ਪ੍ਰੀਤ ਤੇ ਉਹਦੇ ਹਸਬੈਂਡ ਤੇ ਉਹਨਾਂ ਦੀ ਬੇਟੀ ਰੋਬੀ ਦੇ ਆਫਿਸ ਵਿੱਚ ਚਲੇ ਜਾਂਦੇ ਆ। ਪਹਿਲਾਂ ਉਹ ਰੋਬੀ ਕੋਲ ਜਾਂਦੇ ਆ। ਰੋਬੀ ਉਹਨਾਂ ਨੂੰ ਬਿਠਾਉਂਦਾ ਹੈ, ਪੀਅਨ ਪਾਣੀ ਲੈ ਕੇ ਆਉਂਦਾ। ਉਸ ਤੋਂ ਬਾਅਦ ਰੋਬੀ ਪੀਅਨ ਨੂੰ ਕਹਿੰਦਾ ਬਈ ਤੁਸੀਂ ਇਹਨਾਂ ਨੂੰ ਆਪਣੇ ਮੈਨੇਜਰ ਮੈਡਮ ਦੇ ਆਫਿਸ ਲੈ ਜਾਓ। ਚਲੋ ਪ੍ਰੀਤ, ਉਹਦੇ ਹਸਬੈਂਡ ਮੈਡਮ ਦੇ ਆਫਿਸ ਜਾਂਦੇ ਆ। ਜਦੋਂ ਉਹ ਗੇਟ ਖੋਲ੍ਹਦੇ ਆ ਥੋੜ੍ਹਾ ਜਿਹਾ ਕਿ "May I come in, madam?" ਪੁੱਛਦੇ ਆ, ਤਾਂ ਸਿੰਮੀ ਐਨਕ ਲਾ ਕੇ ਬੈਠੀ ਹੁੰਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ, ਆ ਜਾਓ। ਤੇ ਪ੍ਰੀਤ, ਉਹਦੇ ਹਸਬੈਂਡ ਸਾਹਮਣੇ ਜਾ ਕੇ ਕੁਰਸੀਆਂ 'ਤੇ ਬਹਿ ਜਾਂਦੇ ਆ। ਸਿੰਮੀ ਆਪਣੀ ਐਨਕ ਉਤਾਰ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ, ਹਾਲ ਚਾਲ ਪੁੱਛਦੀ ਹੈ ਤੇ ਗੱਲਬਾਤ ਕਰਦੇ ਹੈ। ਉਹਨਾਂ ਨੂੰ ਕਹਿੰਦੀ ਹੈ, ਪ੍ਰੀਤ ਮੈਡਮ, ਮੈਨੂੰ ਪਹਿਚਾਣਿਆ? ਇਹ ਸੁਣ ਕੇ ਪ੍ਰੀਤ ਸਿੰਮੀ ਦੇ ਮੂੰਹ ਵੱਲ ਸਵਾਰ ਕੇ ਜੇ ਵੇਖਦੀ ਹੈ ਤੇ ਉਹਨੂੰ ਇਹ ਲੱਗਦਾ ਬਈ ਇਹ ਕੁੜੀ ਕਿਤੇ ਵੇਖੀ ਲੱਗਦੀ ਹੈ। ਤਾਂ ਸਿੰਮੀ ਕਹਿੰਦੀ ਹੈ, ਪ੍ਰੀਤ ਮੈਡਮ, ਮੈਂ ਤੁਹਾਡੀ ਉਹੀ ਸਟੂਡੈਂਟ ਸੀ। ਬਸ ਇੰਨਾ ਹੀ ਕਿਹਾ ਸੀ ਕਿ ਪ੍ਰੀਤ ਉੱਠ ਕੇ ਖੜ੍ਹੀ ਹੋ ਜਾਂਦੀ ਹੈ ਤੇ ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ, ਕਿਉਂਕਿ ਵਾਕਿਆ ਹੀ ਸਾਰਾ ਕੁਝ ਉਹਦੇ ਯਾਦ ਆ ਜਾਂਦਾ ਹੈ ਜਦੋਂ ਸਕੂਲ ਛੱਡ ਕੇ ਗਈ ਸੀ। ਉਸ ਤੋਂ ਬਾਅਦ ਵੀ ਪ੍ਰੀਤ ਨੂੰ ਇਸ ਗੱਲ ਦਾ ਅਫਸੋਸ ਰਹਿੰਦਾ ਸੀ ਕਿ ਮੇਰੇ ਕਰਕੇ ਉਹ ਕੁੜੀ ਸਕੂਲ ਛੱਡ ਕੇ ਗਈ, ਹੁਣ ਕਿਹੜਾ ਮੇਰਾ ਬੇਟਾ ਜ਼ਿਆਦਾ ਪੜ੍ਹਨ ਲੱਗ ਗਿਆ। ਪਰ ਦੇਖੋ ਇਤਫਾਕ ਦੀ ਗੱਲ ਬਈ ਉਹਨੂੰ ਇਹ ਹੁੰਦਾ ਸੀ ਮੈਂ ਸਿੰਮੀ ਨੂੰ ਮਿਲਾਂ, ਪਰ ਉਹਦੇ 'ਚ ਉਹਦੇ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਸੀ ਜਾਂ ਉਹਦੇ ਘਰਦਿਆਂ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਸੀ, ਇਸੇ ਕਰਕੇ ਉਹ ਗਈ ਨਹੀਂ ਸੀ। ਪਰ ਦਿਲ ਦੇ ਵਿੱਚ ਉਹ ਬਹੁਤ ਅਫਸੋਸ ਕਰਦੀ ਸੀ। ਤੇ ਅੱਜ ਫੇਰ ਪ੍ਰੀਤ ਉਹ ਸਿੰਮੀ ਨੂੰ ਵੇਖ ਕੇ ਰੋਂਦੀ ਹੈ, ਉਹਨੂੰ ਸਾਰੀ ਗੱਲ ਦੱਸਦੀ ਹੈ। ਉਹਨੂੰ ਕਹਿੰਦੀ ਹੈ, ਸਿੰਮੀ ਬੇਟਾ, ਵਾਕਿਆ ਹੀ ਤੇਰੇ ਸਕੂਲ ਛੱਡਣ ਤੋਂ ਬਾਅਦ ਮੈਨੂੰ ਆਪਣੀ ਈਗੋ ਤੇ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੋਇਆ ਸੀ, ਪਰ ਮੈਂ ਤੇਰੇ ਨਾਲ ਨਜ਼ਰਾਂ ਨਹੀਂ ਮਿਲਾ ਸਕਦੀ ਸੀ, ਇਸੇ ਕਰਕੇ ਮੈਂ ਤੇਰੇ ਸਾਹਮਣੇ ਨਹੀਂ ਆਈ। ਅੱਜ ਇੰਨੇ ਵੱਡੇ ਅਹੁਦੇ ਤੇ ਹੋ ਕੇ ਤੂੰ ਮੈਨੂੰ ਯਾਦ ਰੱਖਿਆ। ਉਹ ਕਹਿੰਦੀ, ਹਾਂਜੀ ਬਿਲਕੁਲ। ਉਸ ਤੋਂ ਬਾਅਦ ਉਹ ਕਹਿੰਦੀ, ਚਲੋ ਇਹ ਤਾਂ ਆਪਣੇ ਗਿਲੇ ਸ਼ਿਕਵੇ ਸੀ ਜਿਹੜੇ ਖਤਮ ਹੋ ਗਏ। ਮੈਂ ਤਾਂ ਮੈਡਮ ਤੁਸੀਂ ਮੇਰੇ ਟੀਚਰ ਹੋ, ਛੇਵੀਂ ਤੱਕ ਮੈਂ ਤੁਹਾਡੇ ਕੋਲੋਂ ਪੜ੍ਹੀ ਹਾਂ, ਇਸ ਗੱਲ ਨੂੰ ਮੈਂ ਕਦੇ ਨਹੀਂ ਭੁੱਲਾਂਗੀ ਕਿਉਂਕਿ ਤੁਸੀਂ ਮੇਰੇ ਟੀਚਰ ਰਹੇ ਹੋ। ਬਿਹੇਵ ਦਾ ਫਰਕ ਪੈ ਜਾਂਦਾ ਹੈ, ਕਈ ਵਾਰ ਕੋਈ ਆਪਣੇ ਨਾਲ ਮਾੜਾ ਬਿਹੇਵ ਕਰ ਜਾਂਦਾ, ਪਰ ਜੇ ਆਪਾਂ ਕਿਸੇ ਇਨਸਾਨ ਦੀਆਂ ਮਾੜੀਆਂ ਗੱਲਾਂ ਹੀ ਯਾਦ ਰੱਖਾਂਗੇ ਤਾਂ ਫਿਰ ਇਹਦੇ 'ਚ ਮਤਲਬ ਸਾਡੇ 'ਚ ਵੀ ਕਿਤੇ ਨਾ ਕਿਤੇ ਕੋਈ ਕਮੀ ਹੈ। ਮੈਂ ਤਾਂ ਤੁਹਾਡੇ ਨਾਲ ਰਿਸ਼ਤੇਦਾਰੀ ਪਾਉਣਾ ਚਾਹੁੰਦੀ ਹਾਂ। ਮੈਂ ਤਾਂ ਤੁਹਾਡੇ ਲਈ ਇੱਕ ਹੋਰ ਜਿਹੜੇ ਸਰਪ੍ਰਾਈਜ਼ ਹੈ ਉਹ ਤੁਹਾਨੂੰ ਦੇਣਾ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਇਹ ਗੱਲ ਕਰਨਾ ਚਾਹੁੰਦੀ ਹਾਂ। ਰੋਬੀ ਤਾਂ ਪਤਾ ਨਹੀਂ ਕਰੂ ਕਿ ਨਾ, ਮੈਂ ਤੇ ਰੋਬੀ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ, ਮੈਂ ਤੁਹਾਡੀ ਨੂੰਹ ਬਣਨਾ ਚਾਹੁੰਦੀ ਹਾਂ। ਤਾਂ ਫਿਰ ਪ੍ਰੀਤ ਜਿਹੜੀ ਉਹ ਹੋਰ ਵੀ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਸਿੰਮੀ ਬੇਟਾ, ਇਹ ਗੱਲ ਕਹਿ ਕੇ ਤਾਂ ਤੂੰ ਮੇਰਾ ਬਹੁਤ ਵੱਡਾ ਬੋਝ ਲਾਤਾ। ਪੁੱਤ, ਤੂੰ ਇਹ ਨਾ ਸੋਚੀਂ ਕਿ ਮੈਂ ਤੈਨੂੰ ਤੇਰੇ ਅਹੁਦੇ ਕਰਕੇ ਆਪਣੀ ਨੂੰਹ ਬਣਾਉਣ ਲਈ ਰਾਜ਼ੀ ਹਾਂ। ਠੀਕ ਹੈ, ਜੇ ਮੰਨ ਲਵੋ ਤੂੰ ਇਸ ਅਹੁਦੇ ਤੇ ਨਾ ਵੀ ਹੁੰਦੀ, ਫਿਰ ਵੀ ਤੂੰ ਮੈਨੂੰ ਅੱਜ ਦੀ ਘੜੀ ਕਿਤੇ ਮਿਲ ਕੇ ਕਹਿ ਦਿੰਦੀ ਵੀ ਤੂੰ ਮੇਰੀ ਨੂੰਹ ਬਣਨਾ ਚਾਹੁੰਦੀ ਹੈ, ਤਾਂ ਇਹਦਾ ਮਤਲਬ ਜੋ ਮੈਂ ਉਦੋਂ ਤੇਰੇ ਨਾਲ ਕੀਤਾ ਉਸ ਗੱਲ ਦਾ ਪਛਤਾਵਾ, ਉਸ ਗਲਤੀ ਦਾ ਅਹਿਸਾਸ ਕਰਨ ਲਈ ਮੈਂ ਤੈਨੂੰ ਆਪਣੀ ਨੂੰਹ ਦੇ ਰੂਪ ਵਿੱਚ ਸਵੀਕਾਰ ਕਰਦੀ ਹਾਂ। ਜਿਹੜੀ ਪ੍ਰੀਤ ਹੈਗੀ ਉਹ ਆਪਣੀ ਮਤਲਬ ਸਟੂਡੈਂਟ ਸਿੰਮੀ ਨੂੰ ਗਲ ਨਾਲ ਲਾਉਂਦੀ ਹੈ। ਉਹਨੂੰ ਕਹਿੰਦੀ ਹੈ, ਤੂੰ ਮੇਰੇ ਦਿਮਾਗ ਦਾ ਬਹੁਤ ਵੱਡਾ ਬੋਝ ਲਾਤਾ। ਪਰ ਕਹਿੰਦੀ ਵੀ ਤੂੰ ਸੋਚ ਲੈ ਪੁੱਤ, ਮੇਰਾ ਪੁੱਤ ਤਾਂ ਇੱਕ ਘੱਟ ਪੜ੍ਹਿਆ ਲਿਖਿਆ ਇੱਕ ਕਲਰਕ ਦੀ ਨੌਕਰੀ ਕਰਦਾ ਹੈ ਹਨਾ, ਤੇ ਤੂੰ ਇਸ ਕੰਪਨੀ ਵਿੱਚ ਮੈਨੇਜਰ ਹੈ। ਤਾਂ ਸਿੰਮੀ ਕਹਿੰਦੀ, ਮੈਂ ਅਹੁਦਿਆਂ ਨਾਲ ਜਾਂ ਪੈਸਿਆਂ ਨਾਲ ਪਿਆਰ ਨਹੀਂ ਕਰਦੀ। ਠੀਕ ਹੈ, ਮੈਂ ਵੱਡੇ ਅਹੁਦੇ ਤੇ ਹਾਂ, ਪਰ ਆਖਰ ਇੱਕ ਔਰਤ ਨੂੰ, ਇੱਕ ਕੁੜੀ ਨੂੰ ਜੀਵਨ ਸਾਥੀ ਦੀ ਲੋੜ ਹੁੰਦੀ ਹੈ। ਮੰਨ ਲਵੋ ਮੈਂ ਆਪਣੇ ਤੋਂ ਵੱਡੇ ਅਹੁਦੇ ਵਾਲਾ ਕੋਈ ਮੁੰਡਾ ਲੱਭ ਲਾਂ, ਉਹਦੇ ਨਾਲ ਮੇਰਾ ਵਿਆਹ ਹੋ ਜੇ, ਕੀ ਪਤਾ ਉਹ ਮੇਰੇ ਜਜ਼ਬਾਤਾਂ ਨੂੰ ਸਮਝੂਗਾ ਜਾਂ ਨਹੀਂ। ਜੇ ਕੋਈ ਮੇਰੇ ਨਾਲੋਂ ਵੱਧ ਕਮਾਉਂਦਾ ਹੋਊਗਾ ਤਾਂ ਉਹਨੂੰ ਮੇਰੀ ਕਮਾਈ ਨਾਲ, ਮੇਰੀ ਨੌਕਰੀ ਨਾਲ ਕੋਈ ਸਰੋਕਾਰ ਨਹੀਂ ਹੋਊਗਾ। ਇਸ ਲਈ ਮੈਂ ਤਾਂ ਰੋਬੀ ਨੂੰ ਹੀ ਪਸੰਦ ਕਰਦੀ ਹਾਂ ਤੇ ਉਸੇ ਨਾਲ ਹੀ ਆਪਣੀ ਜ਼ਿੰਦਗੀ ਕੱਢਣਾ ਚਾਹੁੰਦੀ ਹਾਂ। ਤੇ ਫਿਰ ਪ੍ਰੀਤ ਦੇ ਹਸਬੈਂਡ ਉਹ ਸਿੰਮੀ ਨੂੰ ਕਹਿੰਦੇ ਆ, ਪੁੱਤ ਬਹੁਤ ਜ਼ਿਆਦਾ ਬਹੁਤ ਵੱਡਾ ਬੋਝ ਲਾਹਤਾ ਤੂੰ ਮੇਰੇ ਦਿਮਾਗ ਤੋਂ। ਪ੍ਰੀਤ ਨੂੰ ਕਹਿੰਦੇ ਐ, ਦੇਖ ਅੱਜ ਇਸ ਤੇਰੀ ਸਟੂਡੈਂਟ ਨੇ ਤੈਨੂੰ ਤੇਰੀ ਕਿੰਨੀ ਵੱਡੀ ਗਲਤੀ ਦਾ ਅਹਿਸਾਸ ਕਰਾਇਆ। ਉਹ ਫਿਰ ਸਿੰਮੀ ਨੂੰ ਕਹਿੰਦੇ ਐ, ਪੁੱਤ, ਪ੍ਰੀਤ ਵਾਕਿਆ ਹੀ ਆਪਣੇ ਕੀਤੇ ਤੇ ਸ਼ਰਮਿੰਦਾ ਸੀ, ਪਰ ਇਹ ਤੇਰਾ ਸਾਹਮਣਾ ਨਹੀਂ ਕਰ ਸਕਦੀ ਸੀ। ਚਲੋ ਅੱਜ ਮੈਨੂੰ ਮੇਰੇ ਮਨ ਨੂੰ ਸਕੂਨ ਮਿਲਿਆ ਕਿ ਸਾਡੇ ਦਿਮਾਗ ਦਾ, ਦਿਲ ਦਾ ਬਹੁਤ ਵੱਡਾ ਬੋਝ ਹਲਕਾ ਹੋ ਗਿਆ, ਪਰ ਸਾਡੇ 'ਚ ਤੇਰੀ ਮੰਮੀ ਪਾਪਾ ਨੂੰ ਫੇਸ ਕਰਨ ਦੀ ਹਿੰਮਤ ਨਹੀਂ ਹੈਗੀ। ਸਿੰਮੀ ਕਹਿੰਦੀ ਹੈ, ਮੇਰੇ ਪਾਪਾ ਨੂੰ ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ, ਕਿਉਂਕਿ ਅਸੀਂ ਤਾਂ ਪਿਓ ਧੀ ਇਹੀ ਸੋਚਦੇ ਹਾਂ ਵੀ ਜੇ ਤੁਸੀਂ ਮੈਨੂੰ ਡਾਂਟਦੇ ਰਹੇ, ਝਿੜਕਦੇ ਰਹੇ, ਸਾਰਿਆਂ ਦੇ ਸਾਹਮਣੇ ਜਲੀਲ ਕਰਦੇ ਰਹੇ, ਤਾਂ ਮੇਰੇ ਮਨ ਦੇ ਵਿੱਚ ਇਹ ਗੱਲ ਆਈ, ਹਾਂ ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਆਪਣੇ ਘਰ ਦੀ ਗਰੀਬੀ ਚੱਕਣੀ ਹੈ, ਪਰ ਉਸ ਗੱਲ ਨੂੰ ਛੱਡ ਦਿਓ, ਕਿਉਂਕਿ ਜੋ ਬੀਤ ਗਿਆ ਸਮਾਂ ਉਹਦੇ ਬਾਰੇ ਨਹੀਂ ਸੋਚਣਾ ਚਾਹੀਦਾ। ਫਿਰ ਚਲੋ ਪ੍ਰੀਤ ਤੇ ਉਹਦੇ ਹਸਬੈਂਡ ਚਲੇ ਜਾਂਦੇ ਐ। ਫਿਰ ਸ਼ਾਮ ਨੂੰ ਜਾ ਕੇ ਸਿੰਮੀ ਰੋਬੀ ਨੂੰ ਫੋਨ ਕਰਦੀ ਹੈ ਕਿ ਪਾਪਾ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਮਿਲਣਾ ਚਾਹੁੰਦੇ ਐ, ਪਰ ਉਹ ਵੀ ਆਪਣੀ ਮੰਮੀ ਨਾਲ ਗੱਲ ਕਰਾਉਂਦਾ। ਸਿੰਮੀ ਪ੍ਰੀਤ ਨੂੰ ਕਹਿੰਦੀ ਹੈ ਕਿ ਆਂਟੀ ਜੀ, ਫਿਰ ਆਪਾਂ ਕਦੋਂ ਮਿਲਣਾ? ਪ੍ਰੀਤ ਕਹਿੰਦੀ, ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੇ ਘਰ ਆਈਏ ਕਿ ਤੁਸੀਂ ਆਉਂਗੇ? ਤਾਂ ਪ੍ਰੀਤ ਨੂੰ ਕਹਿੰਦੀ ਹੈ ਕਿ ਸਿੰਮੀ, ਤੁਸੀਂ ਸਾਡੇ ਘਰ ਆਉਂਗੇ। ਫਿਰ ਅਗਲੇ ਦਿਨ ਰੋਬੀ ਤੇ ਉਹਦੀ ਭੈਣ, ਉਹਦੇ ਮੰਮੀ ਪਾਪਾ ਰੋਬੀ ਦਾ ਰਿਸ਼ਤਾ ਸਿੰਮੀ ਲਈ ਲੈ ਕੇ ਉਹਨਾਂ ਦੇ ਘਰ ਜਾਂਦੇ ਆ। ਸਿੰਮੀ ਨੇ ਆਪਣੇ ਪਾਪਾ ਨੂੰ ਸਾਰੀ ਗੱਲ ਪਹਿਲਾਂ ਹੀ ਸਮਝਾਈ ਹੋਈ ਸੀ। ਸਿੰਮੀ ਦੇ ਪਾਪਾ ਉਹਨਾਂ ਦਾ, ਰੋਬੀ ਦੀ ਫੈਮਿਲੀ ਦਾ ਬਹੁਤ ਵਧੀਆ ਸਵਾਗਤ ਕਰਦੇ ਆ। ਸਾਰੀ ਫੈਮਿਲੀ ਆਪਸ ਵਿੱਚ ਮਿਲਦੀ ਹੈ, ਗੱਲਾਂ ਬਾਤਾਂ ਕਰਦੇ ਆ। ਫਿਰ ਰੋਬੀ ਤੇ ਸਿੰਮੀ ਦਾ ਰਿਸ਼ਤਾ ਤੈਅ ਹੋ ਜਾਂਦਾ ਹੈ ਤੇ ਅਗਲੇ ਮਹੀਨੇ ਵਿਆਹ ਦੀ ਤਰੀਕ ਮਿੱਥ ਲਈ ਜਾਂਦੀ ਹੈ। ਅੱਜ ਪ੍ਰੀਤ ਜਦੋਂ ਗੱਡੀ ਦੇ ਵਿੱਚ ਆ ਰਹੀ ਹੁੰਦੀ ਹੈ, ਉਹ ਸਿੰਮੀ ਬਾਰੇ ਸੋਚ ਕੇ ਬੜੀ ਖੁਸ਼ ਹੁੰਦੀ ਹੈ। ਉਹ ਇਹ ਸੋਚਦੀ ਹੈ ਕਿ ਵਾਕਈ ਮੇਰੇ ਦਿਮਾਗ ਦਾ ਬਹੁਤ ਵੱਡਾ ਬੋਝ ਹਲਕਾ ਹੋ ਗਿਆ। ਹਾਂਜੀ ਦੋਸਤੋ, ਕੋਈ ਵੀ ਇਨਸਾਨ ਜਿਹੜਾ ਉਹ ਗਲਤੀਆਂ ਦਾ ਪੁਤਲਾ ਹੁੰਦਾ। ਜ਼ਰੂਰੀ ਨਹੀਂ ਹੁੰਦਾ ਕਿ ਜੇ ਕੋਈ ਇੱਕ ਔਰਤ ਪੜ੍ਹੀ ਲਿਖੀ ਹੈ, ਉਹ ਟੀਚਰ ਲੱਗੀ ਹੈ ਜਾਂ ਉਹਦੇ ਵਿੱਚ ਸਾਰੇ ਗੁਣ ਹੀ ਹੋਣਗੇ। ਹੋ ਸਕਦਾ ਉਹਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਹੋਣ, ਪਰ ਜੇ ਕੋਈ ਇਨਸਾਨ ਸਮੇਂ ਸਿਰ ਆਪਣੀ ਗਲਤੀ ਦਾ ਅਹਿਸਾਸ ਕਰਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਤਾਂ ਵਾਕਿਆ ਹੀ ਉਹ ਇੱਕ ਇਨਸਾਨ ਕਹਾਉਣ ਦੇ ਕਾਬਲ ਆ। ਸਿੰਮੀ, ਪ੍ਰੀਤ ਤੇ ਰੋਬੀ ਦੀ ਇਹ ਅਨੋਖੀ ਜਿਹੀ ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਅਗਲੀ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।